ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਹ ਇੱਕ ਮਿੰਟ ਰੁਕ ਰੁਕ ਯਾਰ, ਕਿੱਥੇ ਸਕਰੋਲ ਕਰਨ ਲੱਗਿਆ ਵੀਡੀਓ? ਇਹ ਵੀਡੀਓ ਤੁਹਾਡੇ ਕੰਮ ਦੀ ਹੈ। ਇੱਕ ਅਪ੍ਰੈਲ ਤੋਂ ਸਕੂਲਾਂ ਦੇ ਵਿੱਚ ਤੁਹਾਨੂੰ ਪਤਾ ਹੈ ਵੀ ਐਡਮਿਸ਼ਨਾਂ ਸਟਾਰਟ ਹੋ ਰਹੀਆਂ ਨੇ। ਬਾਈ ਆਪਣੇ ਨੇ ਬਹੁਤ ਵੱਡੀ ਆਫਰ ਲਾਈ ਹੈ ਕਾਪੀਆਂ ਦੇ ਉੱਪਰ, ਸਟੇਸ਼ਨਰੀ ਹੋ ਗਈ, ਬੈਗ ਹੋ ਗਏ, ਹਰੇਕ ਤਰ੍ਹਾਂ ਦੀ ਆਫਰ ਲਾਈ ਹੈ। ਬਾਕੀ ਲਵ ਬਾਈ ਤੋਂ ਆਪਾਂ ਪੁੱਛਦੇ ਹਾਂ। ਸਭ ਤੋਂ ਪਹਿਲਾਂ ਤੁਸੀਂ ਕਾਪੀਆਂ ਦੇ ਉੱਪਰ ਦੱਸੋ ਵੀਰੇ, ਜਿਹੜੀ ਵੀਹ ਵਾਲੀ ਕਾਪੀ ਮਿਲਦੀ ਹੈ ਆਪਾਂ ਨੂੰ ਬਾਜ਼ਾਰ ਦੇ ਵਿੱਚੋਂ, ਉਹਦੇ ਉੱਪਰ ਕੀ ਆਫਰ ਲਾਇਆ ਹੈ?
ਜਿਹੜੀ ਬਾਜ਼ਾਰ ਦੇ ਵਿੱਚ ਵੀਹ ਵਾਲੀ ਕਾਪੀ ਹੈ ਜੀ, ਉਹਦੇ ਨਾਲ ਆਪਾਂ ਚਾਰ ਕਾਪੀਆਂ ਫ੍ਰੀ ਦਿੰਨੇ ਆ।
ਹਾਂਜੀ,
ਕੋਈ ਇਹੋ ਜਿਹੀ ਕਾਪੀ ਨਹੀਂ ਵੀ ਆਪਾਂ ਜੇ ਫ੍ਰੀ ਦੇ ਰਹੇ ਹਾਂ ਕੋਈ ਪੇਪਰ ਮਾੜਾ ਹੋਏਗਾ, ਕੁਛ ਹੋਏਗਾ।
ਠੀਕ ਹੈ।
ਚੌਂਹਠ ਗ੍ਰਾਮ ਪੇਪਰ ਹੋਏਗਾ, ਵਧੀਆ ਕੁਆਲਿਟੀ ਦਾ ਪੇਪਰ ਹੋਏਗਾ, ਉਹਦੇ ਨਾਲ ਦੀਆਂ ਹੀ ਚਾਰ ਕਾਪੀਆਂ ਫ੍ਰੀ ਦੇਵਾਂਗੇ ਜੀ ਆਪਾਂ।
ਕੋਈ ਕਾਪੀ ਦੇ ਵੀ ਕਿਸ ਤਰ੍ਹਾਂ ਦੀ ਬਾਈਂਡਿੰਗ ਦੀ, ਕੋਈ ਪੇਪਰ ਦੀ ਕੋਈ ਦਿੱਕਤ ਤਾਂ ਨਹੀਂ ਆਊਗੀ?
ਕੋਈ ਇਹੋ ਜਿਹੀ ਕੋਈ ਦਿੱਕਤ ਨਹੀਂ ਹੈਗੀ। ਜੇ ਉਹੀ ਗੱਲ ਆ ਗਈ ਨਾ, ਜੇ ਆਪਾਂ ਕਹਿੰਦੇ ਫ੍ਰੀ, ਫ੍ਰੀ ਦੇ ਵਿੱਚ ਵੀ ਤੁਹਾਨੂੰ ਕੁਆਲਿਟੀ ਮਿਲੂਗੀ ਜੀ।
Quality ਮਿਲੂਗੀ।
ਸੇਮ ਜਿਹੜੀ ਵੀਹ ਵਾਲੀ ਕਾਪੀ, ਉਹਦੇ ਵਰਗੀ ਹੀ ਕਾਪੀ ਤੁਹਾਨੂੰ ਫ੍ਰੀ ਮਿਲੂਗੀ ਜੀ।
ਇਹ ਇਕੱਲੀ ਵੀਹ ਵਾਲੀ ਕਾਪੀ ਹੈ ਤਾਂ ਹੋਰ ਸਾਰੀਆਂ ਕਾਪੀਆਂ ਦੇ ਨੇ?
ਨਹੀਂ ਨਹੀਂ ਜੀ, ਆਹ ਦੂਜੀ ਮੋਟੀ ਕਾਪੀ ਹੁਣ ਚਾਲੀ ਪ੍ਰਿੰਟ ਵਾਲੀ ਕਾਪੀ ਹੈ ਜੀ, ਇਹ ਤੀਹ ਰੁਪਏ ਦੀ ਕਾਪੀ ਹੈ, ਇਹਦੇ ਨਾਲ ਤਿੰਨ ਕਾਪੀਆਂ ਫ੍ਰੀ ਨੇ ਜੀ।
ਅੱਛਾ ਜੀ, ਠੀਕ ਹੈ ਜੀ,
ਚੌਂਹਠ ਗ੍ਰਾਮ ਵਧੀਆ ਪੇਪਰ, ਵਧੀਆ ਕੁਆਲਿਟੀ ਦੀ ਕਾਪੀ ਹੈ। ਉਸ ਤੋਂ ਬਾਅਦ ਜਿਵੇਂ ਰਜਿਸਟਰ ਆ ਗਏ ਜੀ, ਮੋਟੇ ਰਜਿਸਟਰ ਆ ਗਏ, ਪਤਲੇ ਰਜਿਸਟਰ, ਚਾਲੀ ਪੰਜਾਹ, ਕੋਈ ਵੀ ਰਜਿਸਟਰ ਲਓਗੇ ਜੀ, ਉਹਦੇ ਨਾਲ ਤਿੰਨ ਫ੍ਰੀ ਮਿਲਣਗੇ ਹੀ ਮਿਲਣਗੇ ਜੀ।
ਮਿਲਣਗੇ ਮਿਲਣਗੇ।
ਹਾਂਜੀ ਹਾਂਜੀ
ਠੀਕ ਹੈ। ਤੇ ਉਹਦੇ ਬਾਅਦ ਆਪਣੀ ਸਟੇਸ਼ਨਰੀ ਦੀ ਗੱਲ ਕਰ ਲਈ ਆਪਾਂ।
ਹਾਂਜੀ ਹਾਂਜੀ
ਸਟੇਸ਼ਨਰੀ ਬੱਚਿਆਂ ਵਾਸਤੇ ਜਿਵੇਂ ਆਹ ਜਮੈਟਰੀ ਆ ਗਈ, ਅੱਜ ਕੱਲ੍ਹ ਤੁਹਾਨੂੰ ਪਤਾ ਇਹ ਜਿਹੀਆਂ ਚੀਜ਼ਾਂ ਬੱਚੇ ਬਹੁਤ ਪਸੰਦ ਕਰਦੇ ਨੇ।
ਹਾਂਜੀ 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 ਹਾਂਜੀ
ਤੇ ਇਹਦੇ ਨਾਲ ਹੋਰ ਵੀ ਕਾਫੀ ਆਈਟਮਾਂ ਪਈਆਂ ਨੇ ਬਾਈ ਲਵੇ, ਆਪਾਂ ਸਾਰੀਆਂ ਤਾਂ ਦਿਖਾ ਨਹੀਂ ਸਕਦੇ, ਠੀਕ ਹੈ ਨਾ।
ਆ
ਇਹ ਜਿਵੇਂ ਇਹ ਲਾ ਲਓ ਛੋਟੀ ਜੀ ਵੀ, ਇਹ ਕਿੰਨੇ ਕੁ ਪੈਸਿਆਂ ਦੀ ਹੈ ਇਹ?
ਹਾਂਜੀ ਹਾਂਜੀ ਇਹ ਜੰਬੋ ਗਿੱਟਾ ਬੱਚਿਆਂ ਦੀ ਬੜੀ ਫੇਵਰੇਟ ਹੈ ਜੀ। ਜਿਵੇਂ ਅੱਜ ਦੇ ਟਾਈਮ ਦੇ ਵਿੱਚ ਆਹ ਲਾ ਲਓ, ਜਿਵੇਂ ਯੂਨੀਕੋਰਨ ਲਾ ਲਓ, ਜਿਵੇਂ ਗਰਲੀਜ਼ ਦੇ ਵਿੱਚ ਆ ਗਈ ਜੀ, ਇਹ ਆਪਾਂ ਨੂੰ ਨੈਟ ਪਊਗੀ ਦੋ ਸੌ ਰੁਪਏ, ਜਿਹੜਾ ਬਹੁਤ ਹੀ ਵਧੀਆ ਜਮੈਟਰੀ ਬਾਕਸ ਹੈ ਜੀ।
ਹੂੰ ਤੇ ਨਾਲ ਬਾਈ ਨੇ ਅੱਜ ਜਿਵੇਂ ਪੈਨ ਹੈ, ਦੇਖੋ ਤੁਸੀਂ, ਹਰੇਕ ਤਰ੍ਹਾਂ ਦਾ ਮਿਲ ਜੂਗਾ, ਜਿਹੜੀ ਮਰਜ਼ੀ ਕੰਪਨੀ ਦਾ ਤੇ ਜਿਹੋ ਜਿਹੇ ਮਰਜ਼ੀ ਰੇਟ।
ਨਾਲੇ
ਜਿਵੇਂ ਕੋਈ ਪੰਜ ਵਾਲਾ ਲੈਣਾ, ਕਿਸੇ ਨੇ ਦਸ ਵਾਲਾ ਲੈਣਾ, ਜਿਹੋ ਜਿਹਾ ਮਰਜ਼ੀ ਲੈਣਾ ਉਹ ਤੁਹਾਨੂੰ ਮਿਲ ਜੂਗਾ। ਉਹਦੇ ਨਾਲ ਆਪਾਂ ਇੱਕ ਬਾਈ ਨੇ ਬੈਗ ਬਹੁਤ ਸੋਹਣੇ ਸੋਹਣੇ, ਆਹ ਦੇਖੋ ਜਿਵੇਂ ਆਹ ਬੈਗ ਆ ਗਿਆ, ਇਹ ਬੈਗ ਕਿੰਨੇ ਕੁ ਪੈਸਿਆਂ ਦਾ ਹੋਊਗਾ ਜੈ ਆਪਣਾ ਲਵ?
ਨਾ ਦਿਖਾ, ਕੋਈ ਵੀ ਬੈਗ ਲੈਣਗੇ ਜੀ, ਕਸਟਮਰ ਆਉਂਦਾ ਜੀ, ਕੋਈ ਵੀ ਬੈਗ ਹੈ ਜੀ, ਉੱਤੇ ਪੱਚੀ ਪਰਸੈਂਟ ਆਪਾਂ ਡਿਸਕਾਊਂਟ ਕਰਦੇ ਹਾਂ ਜੀ।
ਠੀਕ ਹੈ ਜੀ,
ਪੱਚੀ ਪਰਸੈਂਟ ਲੈਸ ਦੇ ਬਾਵਜੂਦ ਇੱਕ ਜਮੈਟਰੀ ਬਾਕਸ ਵਧੀਆ ਪ੍ਰਤਾਪ ਕੰਪਨੀ ਦਾ, ਉਹ ਆਪਾਂ ਨਾਲ ਫ੍ਰੀ ਦਿੰਦੇ ਹਾਂ ਜੀ।
ਫ੍ਰੀ ਦੇ ਰਹੇ ਹੋ। ਕੋਈ ਵੀ ਬੈਗ ਲੈਂਦਾ ਹੈ ਪੱਚੀ ਪਰਸੈਂਟ ਦਾ ਲੈਸ ਹੈਗਾ ਹੈਗਾ, ਨਾਲ ਇੱਕ ਜਮੈਟਰੀ ਬਾਕਸ ਵੀ ਬਾਈ ਫ੍ਰੀ ਦੇ ਰਿਹਾ ਨਾਲ ਦੀ ਨਾਲ, ਠੀਕ ਹੈ ਨਾ।
ਹਾਂਜੀ ਹਾਂਜੀ ਕੋਈ ਵੀ ਬੈਗ ਲੈ। ਹਾਂਜੀ ਹਾਂਜੀ ਹਾਂਜੀ
ਹੋਰ ਵੀ ਬਹੁਤ ਆਈਟਮਾਂ ਬਹੁਤ ਨੇ ਬਾਈ ਲਵੇ, ਆਪਾਂ ਵੀਡੀਓ ਦੇ ਵਿੱਚ ਆਪਾਂ ਦਿਖਾ ਨਹੀਂ ਸਕਦੇ।
ਬਹੁਤ ਵਧੀਆ ਡਿਜ਼ਾਈਨ
ਵੈਸੇ ਇੱਕ ਵਾਰੀ ਤੁਸੀਂ ਆਪਣਾ ਸਾਰੀ ਜਿਹੜੀ ਡਿਸਪਲੇ ਲੱਗੀ ਹੋਈ ਹੈ ਸਾਰੀ ਇੱਕ ਵਾਰੀ ਚੈੱਕ ਕਰਾ ਦਿਓ। ਸਟੇਸ਼ਨਰੀ ਨਾਲ ਸੰਬੰਧਿਤ ਕੋਈ ਵੀ ਸਮਾਨ ਲੈਣਾ ਹੈ, ਸਾਰਾ ਆਪਣਾ ਡਿਸਪਲੇ ਆਪਣੀ ਦਿਖਾ ਦਿਓ।
ਇਹਦੇ ਨਾਲ ਵੀ ਆਫਰ ਹੈ।
ਕੀ ਉੱਪਰ ਹੈ? ਜਿਵੇਂ ਇੱਕ ਆ ਬਾਈ ਕੋਲ ਪੈਨ ਹੈ, ਇਹਦੇ ਉੱਪਰ ਵੀ ਆਫਰ ਲੱਗੀ ਹੋਈ ਹੈ। ਕੀ ਆਫਰ ਲੱਭ ਵੀਰੇ?
ਇਹ ਜੀ ਨਟਰਾਜ ਦਾ ਪੈਨ ਹੈ ਜੀ, ਦਸ ਰੁਪਏ ਵਾਲਾ ਪੈਨ ਆ।
ਠੀਕ ਹੈ।
ਜਿਵੇਂ ਐਮ ਆਰ ਪੀ ਸੌ ਹੈ, ਇਹ ਤੁਹਾਨੂੰ ਪਤਾ ਲਾਉਂਗੇ ਸੱਠ ਰੁਪਏ ਪੈਨ ਪੈ ਗਿਆ, ਛੇ ਰੁਪਏ ਦਾ ਇੱਕ ਪੀਸ ਪੈ ਗਿਆ ਜੀ ਦਸ ਵਾਲਾ ਪੈਨ। ਇਹ ਵੀ ਆਪਾਂ ਸਕੀਮ ਆਫਰ ਲਾ ਰੱਖੀ ਹੈ ਐਡਮਿਸ਼ਨਾਂ ਕਰਕੇ ਜੀ।
ਹੋਰ ਕੋਈ ਵੀਰੇ ਚ ਹੋਰ ਕੋਈ ਫਾਇਦਾ ਹੁੰਦਾ ਹੋਵੇ ਆਪਣੇ ਗਾਹਕ ਦਾ ਕੋਈ?
ਫਾਇਦਾ ਜੀ, ਚਲੋ ਜੇ ਤੁਹਾਡੇ ਵੀਡੀਓ ਦੇ ਥਰੂ ਆਉਂਦਾ ਜੀ, ਆਪਾਂ ਹੋਰ ਰਿਆਇਤ ਕਰ ਦਾਂਗੇ ਜੀ, ਕਰ ਦਾਂਗੇ ਜੀ, ਪੱਕਾ ਕਰ ਦਾਂਗੇ ਜੀ।
ਮਾਨ ਤਾਨ ਕਰ ਦੋਗੇ ਜੇ ਕੋਈ ਆਂਦਾ ਹੈ? ਠੀਕ ਹੈ ਨਾ? ਇੱਕ ਹੋਰ ਮੈਂ ਸੋਚ ਰਿਹਾ ਵੀ ਇਹ ਤੁਸੀਂ ਆਪਦੀ ਮੈਨੂਫੈਕਚਰਿੰਗ ਹੈ ਸਾਰੀ ਕਾਪੀਆਂ ਦੀ?
ਸਾਰੀ ਆਪਦੀ ਆਪਦੀ ਮੈਨੂਫੈਕਚਰਿੰਗ ਹੈ ਜੀ, ਆਪ ਸਾਰੀ ਕਾਪੀ ਤਿਆਰ ਕਰਦੇ ਆ ਜੀ, ਵਧੀਆ ਪੇਪਰ ਕੁਆਲਿਟੀ ਲਾ ਕੇ ਜੀ।
ਠੀਕ ਹੈ। ਜਿਵੇਂ ਸਪੋਜ਼ ਕਰੋ ਵੀ ਆਹ ਰਜਿਸਟਰ ਆ ਗਿਆ ਆਪਣਾ ਇੱਕ, ਜੇ ਕਿਸੇ ਨੇ ਕੋਈ ਦੁਕਾਨਦਾਰ ਨੇ ਕੋਈ ਆਪਣਾ ਕੋਈ ਪ੍ਰਿੰਟ ਕਰਾਉਣਾ ਹੋਵੇ, ਹੋ ਜਾਊਗਾ ਉਹ?
ਹਾਂਜੀ, ਜਿੰਨਾ ਮਰਜ਼ੀ ਜੋ ਮਰਜ਼ੀ ਸਕੂਲ ਦਾ ਕਰਾਉਣਾ, ਸੰਸਥਾ ਦਾ ਕਰਾਉਣਾ, ਕਿਸੇ ਚੀਜ਼ ਦਾ ਵੀ ਕਰਾਉਣਾ, ਡਿਜ਼ਾਈਨ ਟਾਈਟਲ ਤਿਆਰ ਕਰਕੇ ਆਪਾਂ ਨਾਲ ਦੀ ਨਾਲ ਸਰਵਿਸ ਪ੍ਰੋਵਾਈਡ ਕਰਾਉਂਦੇ ਆ ਜੀ, ਹਰੇਕ ਤਰ੍ਹਾਂ ਦੀ ਜੀ।
ਠੀਕ ਹੈ, ਠੀਕ ਹੈ। ਜੇ ਕੋਈ ਵੱਡੀ ਕੁਆਂਟੀਟੀ ਦੇ ਵਿੱਚ ਆਰਡਰ ਦਿੰਦਾ ਹੈ ਤਾਂ ਉਹਦੀ ਹੋਮ ਡਿਲੀਵਰੀ ਵੀ ਹੈਗੀ ਹੈ?
ਹਰੇਕ ਚੀਜ਼ ਦੀ, ਵੱਡੀ ਭਾਵੇਂ ਛੋਟੀ, ਆਪਾਂ ਹੋਮ ਡਿਲੀਵਰੀ ਕਰਦੀ ਕਰਦੇ ਆ ਜੀ।
ਠੀਕ ਹੈ। ਘੱਟੋ ਘੱਟ ਕਿੰਨਾ ਆਰਡਰ ਹੋਣਾ ਚਾਹੀਦਾ ਹੈ ਡਿਲੀਵਰੀ ਦੇ ਲਈ?
ਜੇ ਘੱਟੋ ਘੱਟ ਦੋ ਹਜ਼ਾਰ ਪਲੱਸ ਕਾਪੀ ਦਾ ਆਰਡਰ ਹੋਣਾ ਚਾਹੀਦਾ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਬਾਈ ਦੀ ਲੋਕੇਸ਼ਨ ਤੁਹਾਨੂੰ ਦੱਸ ਦਿੰਨੇ ਆ, ਪਾਤੜਾਂ ਸ਼ਹਿਰ ਦੇ ਵਿੱਚ ਜਦੋਂ ਆਪਾਂ ਭਗਤ ਸਿੰਘ ਚੌਂਕ ਤੋਂ ਸ਼ਤਰਾਣੇ ਨੂੰ ਜਾਂਦੇ ਆ ਨਾ, ਜਿਹੜਾ ਪੀਐਨਬੀ ਬੈਂਕ ਲਵੇ ਕੱਟ ਆਉਂਦਾ ਹੈ, ਪੀਐਨਬੀ ਬੈਂਕ ਤੇ ਸਿਟੀ ਥਾਣੇ ਦੇ ਸਾਹਮਣੇ ਕੱਟ ਹੈ, ਉਹ ਕੱਟ ਤੋਂ ਆਪਾਂ ਸਰਵਿਸ ਰੋਡ ਹੋ ਕੇ ਦੋ ਸੌ ਮੀਟਰ ਅੱਗੇ ਆ ਕੇ ਬਾਈ ਦੀ ਪਾਤੜਾਂ ਕਾਪੀ ਹਾਊਸ ਦੇ ਨਾਮ ਤੇ ਦੁਕਾਨ ਹੈ। ਜਿਸੇ ਵੀ ਮੇਰੇ ਵੀਰ ਨੇ ਲੈਣੀ ਹੈ, ਆਪਾਂ ਬਾਈ ਦਾ ਨੰਬਰ ਵੀਡੀਓ ਦੇ ਵਿੱਚ ਦੇ ਦਾਂਗੇ, ਠੀਕ ਹੈ ਨਾ? ਬੱਚੇ ਇੱਕ ਵਾਰੀ ਤੁਸੀਂ ਨੰਬਰ ਬੋਲ ਵੀ ਦਿਓ ਆਪਣਾ।
ਆਪਣੇ Patran stationery house, near cooperative bank, Patran, ਤੇ ਨੰਬਰ ਪਤਾ ਨੋਟ ਕਰ ਲਓ ਤੇ ਨੰਬਰ ਨੜਿੰਨਵੇਂ ਇੱਕ ਛਪੰਜਾ ਚੌਂਹਠ ਚਾਰ ਸੌ ਬਾਹਠ, ਅਠਾਸੀ ਸੱਤ ਸੌ ਚੌਵੀ ਜ਼ੀਰੋ ਚੁਰੰਜਾ ਤਰਵੰਜਾ, ਇਹ ਦੋ ਨੰਬਰ ਨੇ, ਕਦੇ ਵੀ ਤੁਸੀਂ ਲਾ ਕੇ ਐਡਰੈਸ ਪੁੱਛ ਸਕਦੇ ਹੋ।
ਸ ਧੰਨਵਾਦ ਜੀ। ਇਹੋ ਜਿਹੀਆਂ ਹੋਰ ਇੰਟਰਸਟਿੰਗ ਵੀਡੀਓ ਦੇਖਣ ਲਈ ਸਾਡੇ ਪੇਜ ਨੂੰ ਫੋਲੋ ਕਰ ਲਿਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਜੋ ਮਾਪੇ ਦਾ ਫਾਇਦਾ ਹੋ ਸਕੇ। ਅੱਗੇ ਐਡਮਿਸ਼ਨ ਚੱਲ ਰਹੀਆਂ ਨੇ ਸਕੂਲਾਂ ਦੇ ਵਿੱਚ, ਤਾਂ ਦੱਬ ਕੇ ਖਿੱਚ ਕੇ ਸ਼ੇਅਰ ਕਰ ਦਿਓ ਤੇ ਸਾਡੇ ਚੈਨਲ ਨੂੰ ਫੋਲੋ ਕਰ ਲਿਓ ਤੇ ਵੀਡੀਓ ਨੂੰ ਲਾਈਕ ਕਰੋ।